Ali Khan ਦੇ ਘਰ 'ਚ ਵੜ ਕੇ ਕੀਤਾ ਜਾਨਲੇਵਾ ਹਮਲਾ। ਮੇਡ ਬੋਲੀ, ਹਮਲਾਵਰ ਨੇ 1 ਕਰੋੜ ਦੀ ਡਿਮਾਂਡ ਕੀਤੀ ਸੀ ਤੇ ਕਿਹਾ ਇਹ ਜਾ ਰਿਹਾ ਕਿ ਇਹ ਲੋਰੈਂਸ ਬਿਸ਼ਨੋਈ ਦੀ ਗੈਂਗ ਦੇ ਤਰਫੋਂ ਹੀ ਸੀ ਕੋਈ ਉਹਨਾਂ ਦਾ ਸਾਥੀ। ਬਾਲੀਵੁੱਡ ਐਕਟਰ ਸੈਫ ਅਲੀ ਖਾਨ ਤੇ ਹਮਲਾ ਕੀਤਾ ਗਿਆ ਤੇ ਹਮਲੇ ਦੀ ਪਹਿਲੀ ਤਸਵੀਰ ਵੀ ਸਾਹਮਣੇ ਆ ਚੁੱਕੀ ਆ ਕਿ ਇੱਕ ਜਿਹੜਾ ਹਮਲਾਵਰ ਆ, ਉਹ ਰਾਤ ਨੂੰ 2:30 ਵਜੇ 6ਵੀਂ ਫਲੋਰ ਤੋਂ ਨੀਚੇ ਉਤਰਦਾ ਹੋਇਆ ਦਿਖਾਈ ਦਿੰਦਾ ਆ। ਐਕਟਰ ਆਪਦੇ ਘਰ ਦੇ ਵਿੱਚ ਸੁੱਤਾ ਪਿਆ ਸੀਗਾ। ਇਹ ਘਟਨਾ 12ਵੇਂ ਫਲੋਰ ਤੇ ਬੁੱਧਵਾਰ ਰਾਤੀ 2:30 ਵਜੇ ਹੋਈ। ਇਸ ਹਮਲੇ ਦੇ ਵਿੱਚ ਐਕਟਰ ਨੂੰ ਗਲੇ ਤੇ, ਢੂਈ ਤੇ, ਹੱਥ ਤੇ ਤੇ ਸਿਰ ਤੇ 6 ਜਗ੍ਹਾ ਤੇ ਚਾਕੂ ਲੱਗਿਆ। ਘਾਇਲ ਸੈਫ ਨੂੰ ਰਾਤ ਨੂੰ ਹੀ ਲੀਲਾਵਤੀ ਹਸਪਤਾਲ ਦੇ ਵਿੱਚ ਐਡਮਿਟ ਕਰਵਾਇਆ ਗਿਆ। ਲੀਲਾਵਤੀ ਹਸਪਤਾਲ ਦੇ ਸੀਓਓ ਡਾਕਟਰ ਨੀਰਜ ਉਤਮਾਨੀ ਨੇ ਦੱਸਿਆ ਕਿ ਸੈਫ ਅਲੀ ਖਾਨ ਦੀ ਰੀੜ੍ਹ ਦੀ ਹੱਡੀ ਦੇ ਵਿੱਚ ਚਾਕੂ ਦਾ ਟੁਕੜਾ ਫਸ ਗਿਆ ਸੀ ਤੇ ਜਿਹਦੇ ਨਾਲ ਫਲੂਇਡ ਵੀ ਲੀਕ ਹੋਣ ਲੱਗ ਪਿਆ। ਸਰਜਰੀ ਕਰਕੇ ਇਹਨੂੰ ਕੱਢਿਆ ਗਿਆ ਆ। ਐਕਟਰ ਦੇ ਖੱਬੇ ਹੱਥ ਤੇ ਦੋ ਗਹਿਰੇ ਘਾਵ ਨੇ ਤੇ ਗਰਦਨ ਤੇ ਵੀ ਉਹਦੇ ਖਾਸੀ ਸੱਟ ਵੱਜੀ ਆ। ਇਹਦੀ ਪਲਾਸਟਿਕ ਸਰਜਰੀ ਵੀ ਕੀਤੀ ਗਈ ਆ। ਹਾਲਾਂਕਿ ਹੁਣ ਉਹਦੀ ਹਾਲਤ ਸਹੀ ਦੱਸੀ ਜਾ ਰਹੀ ਆ। ਇਹ ਘਟਨਾ ਸੈਫ ਕਰੀਨਾ ਦੇ ਬੱਚੇ ਤੈਮੂਰ ਤੇ ਜੇ ਦੇ ਕਮਰੇ ਦੀ ਆ। ਕਮਰੇ ਦੇ ਵਿੱਚ ਉਹਨਾਂ ਦੀ ਹਾਊਸਕੀਪਰ ਅਰੀਅੰਮਾ, ਜਿਹਨੂੰ ਕਿ ਲੀਮਾ ਨਾਮ ਦੇ ਨਾਮ ਤੋਂ ਜਾਣਿਆ ਜਾਂਦਾ, ਇੱਕ ਅਗਿਆਤ ਸ਼ਖਸ ਨੇ ਉਹਨਾਂ ਨੂੰ ਫੜ ਲਿਆ ਤੇ ਉਹਦੀ ਚੀਕਣ ਦੀ ਆਵਾਜ਼ ਸੁਣ ਕੇ ਸੈਫ ਬੱਚਿਆਂ ਦੇ ਕਮਰੇ 'ਚ ਪਹੁੰਚ ਗਿਆ। ਸੈਫ ਨੂੰ ਦੇਖਦੇ ਹੀ ਜਿਹੜਾ ਅਣਜਾਣ ਬੰਦਾ ਸੀਗਾ, ਉਸ 'ਤੇ ਹਮਲਾ ਕਰਨ ਲੱਗ ਪਿਆ। ਇਸ ਦੌਰਾਨ ਘਾਇਲ ਹੋਈ ਹਾਊਸਕੀਪਰ ਨੂੰ ਵੀ ਲੀਲਾਵਤੀ ਹਸਪਤਾਲ ਲਿਜਾਇਆ ਗਿਆ। ਮੇਡ ਨੇ ਦੱਸਿਆ ਕਿ ਹਮਲਾਵਰ ਨੇ ਨੈਨੀ ਤੋਂ 1 ਕਰੋੜ ਦੀ ਮੰਗ ਕੀਤੀ। ਪੁਲਿਸ ਨੇ ਦੱਸਿਆ ਕਿ ਸੈਫ ਦੇ ਘਰ 'ਚ ਤਿੰਨ ਹਾਊਸਮੇਡ ਨੂੰ ਪੁੱਛਤਾਛ ਵਾਸਤੇ ਪੁਲਿਸ ਸਟੇਸ਼ਨ ਲੈ ਕੇ ਜਾਇਆ ਗਿਆ ਆ। ਇਸ ਦੌਰਾਨ ਹਾਊਸਮੇਡ ਨੇ ਪੁਲਿਸ ਨੂੰ ਦੱਸਿਆ ਕਿ ਉਹਨੂੰ ਬਾਥਰੂਮ ਦੇ ਕੋਲੇ ਅਚਾਨਕ ਕੋਈ ਪਰਛਾਈ ਨਜ਼ਰ ਆਈ। ਉਹਨੂੰ ਲੱਗਿਆ ਕਿ ਕਰੀਨਾ ਸ਼ਾਇਦ ਆਪਦੇ ਛੋਟੇ ਮੁੰਡੇ ਨੂੰ ਦੇਖਣ ਵਾਸਤੇ ਆਈ ਹੋਊਗੀ, ਲੇਕਿਨ ਉਹਨੂੰ ਬਾਅਦ 'ਚ ਸ਼ੱਕ ਹੋਇਆ ਤੇ ਉਹ ਅੱਗੇ ਵਧੀ। ਅਚਾਨਕ ਇੱਕ ਵਿਅਕਤੀ ਨੇ ਮਹਿਲਾ ਦੇ ਉੱਪਰ ਹਮਲਾ ਕਰ ਦਿੱਤਾ ਤੇ ਧਾਰਦਾਰ ਹਥਿਆਰ ਨੂੰ ਦੇਖਦੇ ਹੋਏ ਉਹ ਚੁੱਪ ਰਹਿਣ ਵਾਸਤੇ ਕਿਹਾ। ਇਸ ਵਿੱਚ ਦੂਸਰੀ ਮੇਡ ਵੀ ਆ ਗਈ। ਇਸ ਦੌਰਾਨ ਹਮਲਾਵਰ ਨੇ ਬੱਚੇ ਨੂੰ ਦੇਖਭਾਲ ਕਰਨ ਵਾਲੀ ਮੇਡ, ਜਿਹਨੂੰ ਕਿ ਨੈਨੀ ਦੇ ਨਾਮ ਤੋਂ ਜਾਣਿਆ ਜਾਂਦਾ, ਉਸ ਤੋਂ 1 ਕਰੋੜ ਰੁਪਏ ਦੀ ਡਿਮਾਂਡ ਕੀਤੀ। ਇਸ ਦੌਰਾਨ ਸੈਫ ਅਲੀ ਖਾਨ ਵੀ ਉੱਥੇ ਪਹੁੰਚਿਆ। ਉਹਨਾਂ ਨੇ ਦੇਖਿਆ ਕਿ ਅਗਿਆਤ ਆਰੋਪੀ ਸੈਫ ਦੇ ਵਿੱਚ ਉਹਨਾਂ ਦੇ ਵਿੱਚ ਹੱਥਾਪਾਈ ਹੋਈ। ਮੇਡ ਨੇ ਆਪਦੇ ਬਿਆਨ ਦੇ ਵਿੱਚ ਦੱਸਿਆ ਕਿ ਹਮਲੇ ਦੇ ਵਕਤ ਘਰ ਦੇ ਵਿੱਚ ਤਿੰਨ ਮਹਿਲਾਵਾਂ ਤੇ ਤਿੰਨ ਪੁਰਸ਼ ਨੌਕਰ ਸੀਗੇ। ਹਮਲੇ ਤੋਂ ਬਾਅਦ ਇਬਰਾਹਿਮ, ਜੋ ਕਿ ਸੈਫ ਅਲੀ ਖਾਨ ਦੀ ਪਹਿਲੀ ਘਰਵਾਲੀ ਤੋਂ ਮੁੰਡਾ ਹੈ, ਤੇ ਸਾਰਾ ਅਲੀ ਖਾਨ, ਜੋ ਕਿ ਉਹਨਾਂ ਦੀ ਕੁੜੀ ਹੈ, ਵੀ ਉਸੇ ਬਿਲਡਿੰਗ ਦੇ 8ਵੀਂ ਮੰਜ਼ਿਲ ਤੇ ਰਹਿੰਦੇ ਹਨ। ਉਹ ਉੱਪਰ ਆਏ ਤੇ ਸੈਫ ਅਲੀ ਖਾਨ ਨੂੰ ਲੈ ਕੇ ਆਟੋ ਦੇ ਵਿੱਚ ਹਸਪੀਟਲ ਵਗ ਗਏ, ਕਿਉਂਕਿ ਘਰ ਦੇ ਵਿੱਚ ਕੋਈ ਡਰਾਈਵਰ ਮੌਜੂਦ ਨਹੀਂ ਸੀ। ਆਟੋਮੈਟਿਕ ਇਲੈਕਟ੍ਰਿਕ ਵਾਹਨ ਕੋਈ ਵੀ ਚਲਾਉਣਾ ਨਹੀਂ ਜਾਣਦਾ ਸੀ। ਇਸ ਕਰਕੇ ਆਟੋ ਤੋਂ ਹੀ ਲੀਲਾਵਤੀ ਹਸਪਤਾਲ ਉਹਨੂੰ ਪਹੁੰਚਣਾ ਪਿਆ। ਤੇ ਬਾਂਦਰਾ ਪੁਲਿਸ ਸਟੇਸ਼ਨ ਨੇ ਹਮਲਾਵਰਾਂ ਦੀ ਤਲਾਸ਼ ਵਾਸਤੇ 10 ਟੀਮਾਂ ਬਣਾਈਆਂ ਹਨ। ਉੱਥੇ ਕ੍ਰਾਈਮ ਬ੍ਰਾਂਚ ਨੇ ਵੀ ਕੇਸ ਦੇ ਇਨਵੈਸਟੀਗੇਸ਼ਨ ਵਾਸਤੇ ਟੀਮਾਂ ਗਠਿਤ ਕਰ ਦਿੱਤੀਆਂ ਹਨ। ਕ੍ਰਾਈਮ ਬ੍ਰਾਂਚ ਜਾਂਚ ਵਾਸਤੇ ਸੈਫ ਦੇ ਘਰ ਵੀ ਪਹੁੰਚੀ ਸੀ। ਐਨਕਾਊਂਟਰ ਸਪੈਸ਼ਲਿਸਟ ਦਇਆ ਨਾਇਕ ਵੀ ਟੀਮ ਦਾ ਹਿੱਸਾ ਸੀਗੇ। ਕਰੀਨਾ ਨੇ ਮੀਡੀਆ ਨੂੰ ਕਿਹਾ ਕਿ ਇਹ ਸਾਡੇ ਪਰਿਵਾਰ ਵਾਸਤੇ ਚੁਣੌਤੀਪੂਰਨ ਦਿਨ ਹੈ।
ਹਾਂ, ਅਸੀਂ ਇਸ ਘਟਨਾ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਸ ਮੁਸ਼ਕਿਲ ਸਮੇਂ ਦੇ ਵਿੱਚ ਮੈਂ ਮੀਡੀਆ ਤੇ ਪੱਤਰਕਾਰਾਂ ਨੂੰ ਅਨੁਰੋਧ ਕਰਦੀ ਹਾਂ ਕਿ ਅਟਕਲਾਂ ਲਗਾਉਣਾ ਜਾਂ ਕਵਰੇਜ ਕਰਨਾ ਬੰਦ ਕਰਨ। ਹਾਲਾਂਕਿ ਸਾਨੂੰ ਚਿੰਤਾ ਆ ਤੇ ਸਾਡੀ ਸਹਾਇਤਾ ਵਾਸਤੇ ਅਸੀਂ ਸਰਾਹਨਾ ਕਰਦੇ ਹਾਂ। ਧੰਨਵਾਦ ਜੀ।